ਆਟੇ ਕੀ ਹਾਂ ਉਹ ਮਾਰਕਟ ਚ ਆਟਾ ਲੈ ਕੇ ਆਤਾ ਮੈਂ ਅੱਛਾ ਹਾਂ ਆ ਗਈ ਬਾਈ ਸਵੇਰ ਦੀ ਆਪਣੀ ਚਾਹ ਤੇ ਚਾਚੂ ਪੀ ਕੇ ਅ ਦਸਤਾਰ ਵਗੈਰਾ ਬਨ ਕੇ ਤੇ ਸਜਾ ਕੇ ਫਿਰ ਉਦੋਂ ਬਾਅਦ ਜਿਹੜਾ ਹੈਗਾ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਆ ਜੀ ਤੁਹਾਡੇ ਨਾਲ ਸਾਂਝੀ ਤੇ ਅੱਜ ਦੇ ਵੀਡੀਓ ਦੇ ਵਿੱਚ ਮਿਲਾਵਾਂਗੇ ਤੁਹਾਨੂੰ ਬਾਈ ਸਬਜ਼ਾਰ ਹੋਰਿਆਂ ਦੀ ਸਾਰੀ ਫੈਮਿਲੀ ਨਾਲ ਕੋਈ ਫਾਇਲ 23 ਸਤੰਬਰ 13 ਸੂਤ ਤੇ ਦਿਨ ਪਈ ਅੱਜ ਐਤਵਾਰ ਦਾ ਹੋ ਚੱਲਿਆ ਤੇ ਸਵਾਗਤ ਕਰਦੇ ਆਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਇਸ ਸਸਰੀ ਕਾਲ ਕਹਿੰਨੇ ਆਂ ਭਾਈ ਕਸ਼ਮੀਰ ਦੇ ਸੇਬਾਂ ਦੇ ਬਾਗ ਦੇ ਵਿੱਚੋਂ ਤੁਹਾਨੂੰ ਸਵਜ਼ਾਰ ਬਾਈ ਦੇ ਖੇਤ ਦੇ ਵਿੱਚ ਬੈਠੇ ਆਂ ਤੇ ਚਾਹ ਤੇ ਰੋਟੀਆਂ ਜਿਹੜੀਆਂ ਹੈਗੀਆਂ ਭਾਈ ਘਰੋਂ ਆ ਗਈਆਂ ਬਾਈ ਵਰਗੀਆਂ ਤੇ ਅੱਜ ਐਦਵਾਰ ਐਦਵਾਰ ਦਾ ਕਰਕੇ ਜਿਹੜੇ ਹੈਗੇ ਆ ਜਵਾਕ ਵੀ ਖੇਤ ਦੇ ਵਿੱਚ ਆਏ ਹੋਏ ਨੇ ਤੇ ਇਧਰ ਆਪਣੇ ਸਵਜ਼ਾਰ ਬਾਈ ਦੇ ਪਿਤਾ ਜੀ ਬੈਠੇ ਨੇ ਤੇ ਇਧਰ ਬਈ ਸਵਜ਼ਾਰ ਤੇ ਉਹ ਜਿਹੜੀ ਬਿਟੀ ਆ ਦਿਖ ਰਹੀ ਹੈ ਤੁਹਾਨੂੰ ਗੁੜੀਆ ਉਹ ਸਬਜ਼ਾਰ ਦੀ ਬੇਟੀ ਹੈ ਜੀ ਤੇ ਇਧਰ ਆਪਣੇ ਸਬਜ਼ਾਰ ਦਾ ਭਾਣਜਾ ਹਨਾ ਭਾਣਜੇ ਇਹਨਾਂ ਵੋ ਉਹ ਬੜੀ ਭੈਣ ਹੈ ਹਾਂਜੀ ਤੇ ਇਧਰਲੇ ਪਾਸੇ ਆਪਣੇ ਉਹ ਬੜੀ ਭੈਣ ਹੈ ਨਾ ਸਬਜ਼ਾਰ ਦੇ ਵੱਡੇ ਭੈਣ ਸਿਸਟਰ ਜੀ ਵੀ ਜਿਹੜੇ ਹੈਗੇ ਅੱਜ ਸੇਬਾਂ ਦੀ ਤੜਾਈ ਕਰ ਰਹੇ ਨੇ ਅ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਆਪਣੇ ਖੇਤਾਂ ਦੀ ਜਾਣਕਾਰੀ ਦਿੱਤੀ ਸੀ ਤੇ ਇਥੋਂ ਦੀਆਂ ਨੜੀਆਂ ਕੁਝ ਲੋਕੇਸ਼ਨਾਂ ਸੀਗਾ ਲੋਕੇਸ਼ਨਾਂ ਸੀ ਉਹ ਤੁਹਾਨੂੰ ਦਿਖਾਈਆਂ ਸੀ ਅ ਤੇ ਬਾਈ ਬਸੀਰ ਦੇ ਜਿਹੜੇ ਪਰਿਵਾਰ ਨਾਲ ਤੁਹਾਨੂੰ ਮੁਲਾਕਾਤ ਕਰਵਾਤੀ ਸੀ ਥੋੜੀ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਵਜਾਰ ਬਾਈ ਦੇ ਜਿਹੜਾ ਖੇਤਾਂ ਦੇ ਵਿੱਚ ਜਿਵੇਂ ਦੀ ਸੇਵ ਵਗੈਰਾ ਤੋੜ ਰਹੇ ਨੇ ਅ ਤੇ ਨਾਲ ਹੀ ਇਹਨਾਂ ਦੀ ਜਿਹੜੀ ਪਰਿਵਾਰ ਹੈਗੀ ਆ ਉਹਨਾਂ ਨਾਲ ਥੋੜੀ ਜਾਣਕਾਰੀ ਆਪਣੇ ਮੁਲਾਕਾਤ ਕਰਾਵਾਂਗੇ ਜੀ ਇਧਰ ਬਾਟੀ ਦੇ ਵਿੱਚ ਪੀਣ ਵਾਲਾ ਪਾਣੀ ਵਗੈਰਾ ਪਿਆ ਤੇ ਇਧਰ आ सेव वगैरह ਤੇ ਆ ਆਪਣੇ ਵੱਡੀ ਭੈਣ ਮੈਂ ਰੋਟੀ ਤੋਂ ਨਹੀਂ ਖਾਏਗਾ ਨਹੀਂ ਨਹੀਂ ਬਸ ਇਕੱਲਾ ਇਕੱਲੀ ਨਹੀਂ ਨਹੀਂ ਹਮ ਬਸ ਇਕੱਲਾ ਜੇ ਪੀ ਲੂੰਗਾ ਮੈਂ ਰੋਟੀ ਨਹੀਂ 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 ਬਸ ابھی ਖਾ ਕੇ ਆਇਆ ਨਾ ابھی ਸੇਵ ਹੀ ਖਾ ਲਿਆ ਬੇਣ ਕਿਆ ਨਾਮ ਹੈ ਆਪਕਾ ਹਾਂ ਜੀ ਭਾਜੀ ਜੀ ਹਾਂ ਜੀ ਜੀਰਾ ਨਾਮ ਕਿਆ ਬਤਾ ਰਹੇ ਹੋ ਜੀਰਾ ਵਜ਼ੀਰਾ ਹਾਂ ਠੀਕ ਹੈ ਜੀ ਆਪਕੀ ਬਿਟੀ ਹੈ ਆ ਆ ਆ ਕੁੜੀ ਕੀ ਦੀ ਹੈ ਨਹੀਂ ਨਹੀਂ ਬਸ ਬਸ ਛੋਟੀ ਬੇਣ ਕੀ ਹੈ ਅੱਛਾ ਛੋਟੀ ਬੇਣ ਕੀ ਹੈ ਠੀਕ ਹੈ ਜੀ ਇਹਦਾ ਕੀ ਨਾਮ ਆ ਛੋਟੀ ਦਾ ਇਸਕਾ ਨਾਮ ਹੈ ਬਰੀਰਾ ਹਾਂ ਬਰੀਰਾ ਬਰੀਰਾ ਹਾਂ ਬਰੀਰਾ ਇਹ ਤੇ ਇਹਦਾ ਨੂਰ ਆ ਮਹਿਨੂਰ ਇਹਨੂੰ ਕੀ ਕਹਿੰਦੇ ਚਾਹੀਏ ਤਾਂ ਜੀ ਇਹਨੂੰ ਵੀ ਕੀ ਕਿਹਾ ਕਸ਼ਮੀਰੀ ਕਾਹਵਾ ਕਾਹਵਾ ਠੀਕ ਹੈ ਕਸ਼ਮੀਰੀ ਕਾਹਵਾ ਇਹ ਉਹ ਹੈ ਇਹ ਇਹ तेरा, तेरा पेटी। तेरा पेटी इस, उस, उस तो का छोटा था ये इसमें दस पेटी पंद्रह पेटी निकल जाएगा तो पचहत्तर परसेंट पचासी परसेंट इसमें जब फूल निकल गया बाहर तो बस वो गोले पड़े तो पड़ने हाँ, की वजह से सारा बिल्कुल

इसका एक टुकड़ा और साथ है उधर पीछे अच्छा ही बारह लाख का हो गया बारह लाख का माल ला आ बीस में चीनी नहीं डालते आप नमक वाली अच्छा चीनी वाली है ठीक है ठीक है ठीक है ठीक है।, है, है जी हाँ हम वैसे थोड़ा हाँ मीठा होता ही है हमारी चाय में उधर हम हाँ, उधर हमारे से पिता है लोग कोई शौक से पिता हो जाए जो वहाँ कब कार ना उधर जब हम जाता था हमारे साथ से... कैसा कैसा स्वाद है इसका स्वाद तो एक नंबर है इसमें वो चाय नहीं जो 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 तुम चाय घर में बनाता ना जी जी चाय इसमें कश्मीरी चाय पीती है ठीक है मोटा चाय पीती है इसमें इसमें ड्राई फ्रूट वगैरह मिक्स होते हैं ऐसा कुछ होता है मजा है देने में मजा है ਸੋਹਣੇ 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 ਵਾਲਾ ਵਾਲਾ ਆਪਦੇ ਵਾਲੇ ਖੇਤਾਂ ਦਾ ਮਾਹੌਲ ਹੀ ਆ ਜੀ ਸਾਰਾ ਇੱਥੇ ਮਿਲੋ ਅਰ ਸਿਝਾਈ ਇਸੇ ਕਰਕੇ ਅੱਜ ਦਾ ਇੱਕ ਦਿਨ ਜਿਹੜਾ ਹੋਰ ਹੈਗਾ ਆਪਾਂ ਇੱਥੇ ਰੁਕ ਗਏ ਆ ਰੰਗ ਮਾਹੌਲ ਜਾਂ ਦੇਖ ਕੇ ਤੇ ਜਿਹੜਾ ਇਹਨਾਂ ਦਾ ਕਸ਼ਮੀਰੀ ਕਾਵਾ ਚਾਹਗੀ ਉਹ ਬਹੁਤ ਵਧੀਆ ਸਵਾਦ ਹੈ ਕੈਂਚੀ ਵਾਲੋਂ ਕੀ 1000 ਰੁਪਏ ਦੇੜੀ ਜੋ ਇਸ ਕੀ ਪੌਦੋਂ ਕੀ ਕਟਿੰਗ ਜਰਾ ਕਰਕੇ ਦਿੰਦੇ ਆਂ खाली कंची करना है, कंची। ये काटना है ना? एक बंदे के यार ये नहीं काटना है ये नहीं काटना ये नहीं काटना है इसमें से देखो ये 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 दो टाणे है ना इसमें हाँ, एक काटना एक, एक एक थोड़ा स, ये टाणे ये काट है इसमें एक बीच में से निकालना बाकी सब रखना है ये है इसको इतने इस पे अगले साल फिर फूल लगेगा इनपे समूह फूल लगेगा

आधार कार्ड वोटर कार्ड इस साइड का है ना आपका तो इधर से बनेगा पंजाब वालों का पंजाब में बनता है हमारा हरियाणा में बनता है और भी के हिसाब से बनता है ना आपका आ, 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 जैसे तो इस साइड जो डिस्ट्रिक्ट वहीं पे बनेगा आपका देख, जो ये है ना इस पे बन गए चार, चार इसका एक रखना है फिर कंची से इसको यहाँ से कट करना है फिर इसको ने ने इसको, इसको यहाँ से भी तो तोड़ना है इसको भी एक दूरीकोस दूरीकोस तो तो है। दो रखना ये इस पर जो, जो ये है इस पर तो इस पर भी फूल है सेब का फूल इस इन इनको सेब निकलता है सीख ले सीख ले

ये है ना एक बात ये जो सेब है जब ये दूर दूर है ना सेब इतना मोटा, मोटा हो होता है बिल्कुल बिल्कुल तो पास में होगा तो फिर इसको ना तो प्रोटीन मिलेगा ना दूध मिलेगी ना कुछ और मिलेगा और और थोड़ा नहीं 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 काफी है ना जी जी

पर उसे वो पता नहीं हमारे जैसे लाया कहाँ से पौधे क्या आया था नहीं फिर वो पौधा लेके आया था वहाँ से हाँ वो वो पौधा लेके आया था, था। के एक कम हम एक कम कर लो एक खट्टा सा सेब देखना पड़ेगा उसका बीज बीज लेना पड़ेगा बीज वो एक क्रेट में मिट्टी डालना है उसमें बोना है देखिएगा वो भी लग जाएगा फिर वो जब थोड़ा सा निकला है फिर उसको

इतना ऐसा ही निकल एक साल में इतना ही तो निकल समझे कम में साल में ऐसा तो हो जाएगा वो तो मालूम है वही पूछ रहा हूँ कितने टाइम में निकलता है मगर लगना चाहिए क्योंकि गर्मी से सरना नहीं पानी लगाना जब गर्मी जाएगा थोड़ा सा थोड़ा सा बत्तर होना चाहिए बाकी दूसरी बात ऐसा हो कि ज्यादा धूप में भी दीवार वगैरह ना पास में हो क्योंकि दीवार ज्यादा दीवार का ज्यादा सेक लगता है हाँ। दूसरा भी तोड़ दो लगता नहीं ऐसे दांत में अखरोट आई गुड़िया थैंक यू थैंक यू, थांक यू। <laughs> ਨਾ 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 ਜਿਵੇਂ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਖੇਤਾਂ ਦੇ ਵਿੱਚ ਰੋਟੀ ਜਾਂਦੀ ਹੁੰਦੀ ਸੀ ਉਸੇ ਤਰੀਕੇ ਨਾਲ ਜਿਹੜਾ ਹੈਗਾ ਭਾਈ ਕਸ਼ਮੀਰ ਦੇ ਵਿੱਚ ਅੱਜ ਵੀ ਉਵੇਂ ਰੋਟੀ ਪਾਣੀ ਜਿਹੜੀ ਹੈਗੀ ਆ ਖੇਤ ਆਉਂਦੀ ਹੈਗੀ ਬਾਗਾਂ ਦੇ ਵਿੱਚ ਤੇ ਉਧਰ ਢੈਣ ਵਰਗੀਆਂ ਹਾਂ ਤੇ ਬਾਈ ਸਬਜ਼ਾਰ ਦੇ ਘਰੋਂ ਤੇ ਬੱਚੇ ਜਿਹੜੇ ਹੈਗੇ ਆ ਰੋਟੀ ਲੈ ਕੇ ਆ ਰਹੇ ਨੇ ਇਹ ਪਹਿਲਾਂ ਪੰਜਾਬ ਦੇ ਵਿੱਚ ਨਾ ਐਦਾਂ ਜਾਂਦੀ ਹੁੰਦੀ ਸੀ ਖੇਤ ਰੋਟੀਆਂ ਲੈ ਕੇ ਆਉਂਦੇ ਉਹਨੀਆਂ ਸੀਗਾ ਵੀ ਆਪਣੇ ਬੁੜੀਆਂ ਕਰਦੀਆਂ ਵੀ ਹੁਣ ਉਹ ਸਿਸਟਮ ਬੰਦ ਹੋ ਗਿਆ ਆਪਣੇ ਮੈਂ ਇੱਕ ਮਸ਼ੀਰੀ ਤਰ ਉਹ ਤਾਂ ਛਾਵੇਂ ਖਾਏਗਾ ਆਗੇ ਸਾਰੇ

ਚਾਹ ਨਾ ਇਹ ਸ਼ਾਵਨ ਦੂਜਾ ਰੱਖੀ ਤੇ ਖਾਣੇ ਦੇ ਵਿੱਚ ਇੱਧਰ ਸਾਰੇ ਭਾਈ ਜਿਹੜੇ ਹੈਗੇ ਚਿਕਨ ਸਭੀ ਖਾਤਾ ਸਾਰੀ ਫੈਮਲੀ ਖਾਤੀ ਆਪਕੇ ਚਿਕਨ ਚੁਕਨ ਚਲਦਾ ਜਾਂਦਾ ਹੈ ਚਿਕਨ ਚਲਦਾ ਜਾਂਦਾ ਹੈ ਦੂਪ ਮੇ ਰੱਖ ਲਈਏ ਜੀ ਇੱਧਰ ਛਾਏ ਵਿੱਚ ਖਾਦेंगे

ਔਰ ਜੇ بڑے ਵਾਲੇ ਜੇ ਵੀ ਬੜੀ ਵਾਲੇ ਐਸੇ ਸੇ ਠੀਕ ਆ ਆਪ ਤਿੰਨ ਭੈਣ ਭਾਈ ਹੋ ਹਮ ਪੰਜ ਪੰਜ ਤਿੰਨ ਭਾਈ ਦੋ ਭੈਣ ਤਿੰਨ ਭਾਈ ਹੋਰ ਦੋ ਆਹ ਖਾਣਾ ਖਾ ਲੇ ਖਾਣਾ ਖਾ ਲੇ ਚਲੋ ਆਪ ਖਾਓ ਕਿਤੇ ਕਿਲਾ ਜੀ ਮੈਨੂੰ ਤਾਂ ਥੋੜਾ ਥੋੜਾ ਪਾ ਦੇ ਬੜਾ ਕੁਛ ਇੰਨਾ ਨਹੀਂ ਖਾਦਾ ਆਣਾ ਮੇਰੇ ਤੋਂ ਥੋੜਾ ਜੀ ਇਹ ਦਾਲ ਹੈ ਹੈ दाल बना राजमा का दाल हम भूखी कह रहा हूँ इतना नहीं खाया जाएगा जाए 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 मेरे से मैं तो थोड़ा सा खाऊंगा अभी भूख ही नहीं है मेरे को मैंने जहाँ जानवे सेव से खा लिए उतना खा लो जितना बात नहीं ऐसे झूठा करने का क्या बताऊँ भूखी रहना चाहिए हाँ जी लोग ज्यादा भर के लिए चलूंगी ये कश्मीरी कहता है सोमवार कहता है उसको वो इसे, इसके अंदर नीचे कोला रखा जाता ना, कोला जा। ना, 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 ना है ठीक है मैंने वो रास्ते में, <laughs> में पी थी इसकी चाय अच्छा ये लकड़ी का है बीच में हाँ कांगड़ी कांगड़ी सब एक एक होता है सब बंद एक एक होते हैं ठीक है ठीक है इनको वीडियो बनाना है और देश को दिखाना है ओके okay. जी और एक कैंजर को भी वीडियो बनाना है किसका कश्मीर कश्मीर टोकरी का कश्मीर टोकरी कश्मीर टोकरी है ना छोटा सा होता कहां पे है वो भी लेकर आओ और दीदी पोछे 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 हां

ਆ ਰਸਨਾ ਯਾ ਯਾ ਕਸ਼ਮੀਰੀ ਜਮੇ ਰੋਟੀ ਉਹ ਡਾਉਨ ਦੇ ਕਿਵੇਂ ਬਣਾਦਾ ਠੀਕ ਹੈ ਜੀ ਇਹ ਬਾਈ ਅੱਜ ਵਸੀਰ ਆਪ ਨੂੰ ਸਾਰੇ ਭਾਂਡੇ ਦਿਖਾ ਦੂਗਾ ਇਧਰ ਦੇ ਕਸ਼ਮੀਰ ਦੇ ਠੀਕ ਹੈ ਜੀ ਇਸ ਵਿੱਚ ਰੋਟੀ ਵੀ ਕਰਾ ਰੱਖ ਕੇ ਬਰੋਸਟੇ ਹਨ ਮਿਠਾਈ ਡਾ ਵੀ ਹੋਵੇ ਇਸ ਵਿੱਚ ਰੱਖਦੇ ਠੀਕ ਹੈ ਇਹ ਆਪਣੇ ਬਾਈ ਸਵਜਾਰ ਦੇ ਜੀਜਾ ਜੀ ਨੇ ਪਰਾਣਾ ਸਭ ਛੋਟੇ ਹਾਂ ਜੀ ਆਪਣੇ ਪਿੰਡਾਂ ਵਾਲੇ ਸੱਤ ਸੱਤ ਤੁਸੀਂ ਦੇਖਦੇ ਹੋ ਬਾਈ ਬੈਨੇ ਹੁੰਨੇ ਉੱਥੇ ਤੇ ਅੱਜ ਤੁਹਾਨੂੰ ਦਿਖਾਉਨੇ ਆ ਕਸ਼ਮੀਰ ਵਾਲੀ ਸੱਤ ਇਹ ਸਾਰੇ ਜਿਹੜੇ ਵੀਰ ਹੈਗੇ ਆਪਣੇ ਅ ਇੱਥੇ ਮੋੜ ਤੇ ਆ ਕੇ ਇਕੱਠੇ ਹੋ ਗਏ ਤੇ ਬਾਈ ਸਬਜ਼ਾਰ ਆਪਣਾ ਇਧਰਲੇ ਪਾਸੇ ਲਾਇਆ ਤਾਂ ਇਧਰਲੇ ਪਾਸੇ ਬਾਈਵਾਰ ਕਹਿੰਦਾ ਸ਼ਰਵਾਤ ਕਰਦੇ ਆ ਸਸਰੀਕਾਲ ਬਾਈ ਜੀ ਹੋ ਠੀਕ ਹੋ ਜੀ ਕੀ ਨਾਮ ਹੈ ਵੀਰੇ ਆਪਣਾ ਨਦੀਨ ਨਦੀਨ ਆ ਆਪਣੇ ਤੁਸੀਂ ਵੀ ਡੱਬਾ ਲਈ ਕੰਨੀ ਆਉਂਦੇ ਹੋ ਨਹੀਂ ਮੈਂ ਉਧਰ ਕਿਦਰਵਾ ਗਿੱਦੜਵਾ ਸਾਈਡ ਜਾਂਦੇ ਹਾਂ ਤਾਂ ਲੈ ਬਾਈ ਗਿੱਦੜਵਾ ਵਾਲਿਓ ਆ ਦੇਖਿਓ ਬੰਦਾ ਇਹ ਤੁਹਾਡੇ ਵਾਲੇ ਪਾਸੇ ਆਉਂਦਾ ਹੁੰਦਾ ਹੈਗਾ ਤੇ ਇਧਰ ਇਹਦਾ ਬਾਈ ਦੇ ਭਾਣ ਜੀ ਆ ਗਏ ਇਧਰ ਬਾਈ ਸ਼ੌਕਰ ਆ ਗਿਆ ਤੇ ਆਪਣਾ ਕੀ ਨਾਮ ਹੈ ਵੀਰੇ ਸ਼ੌਕਤ ਸ਼ੌਕਤ ਇਹ ਬਾਈ ਆਪਣੇ ਡੱਬਾ ਵਾਲੀ ਵਾਲੇ ਪਾਸੇ ਜਿਹੜੇ ਪੰਜਾਬੀ ਪੰਜਾਬ ਦੇ ਪਿੰਡ ਪੈਂਦੇ ਆ ਕਿਹੜੇ-ਕਿਹੜੇ ਪਿੰਡ ਜਾਂਦੇ ਨੂੰ ਤੁਸੀਂ ਕੀ ਨਾਮ ਹੈ ਅਸੀਂ ਤਾਂ ਨੀ ਕਿੱਲਿਆਂ ਵਾਲੀ ਕਿੱਲਿਆਂ ਵਾਲੇ ਪਾਸੇ ਆਨੇ ਨੂੰ ਸਿੱਤਾ ਮੁਸਿੱਤਾ ਜ਼ਿਆਦਾ ਮੇਜਾਤਾ ਉਹ ਮੈਂ ਕਿਤਾ ਪੈਂਦੇ ਅੱਛਾ ਮਸੀਤਾ ਵਾਲੇ ਐਸਪੀ ਨਾਲ ਤਾਂ ਨਹੀਂ ਲਿਆਇ ਕਿਤੇ ਦੀ ਔਰ ਲੰਬੀ ਲੰਬੀ ਲੰਦੀ ਸੇ ਅਗੇ ਹੋਰ ਮੈਂ ਨਾ ਮੈਂ ਨਾ ਹਾਂ ਮੈਂ ਨਾ

नमस्ते जी नमस्ते आपका क्या नाम है जी इम्तियाज़ अहमद दोबारा बताना इम्तियाज अहमद ठीक है जी आ, आप जाते हो उस साइड जी नहीं उस साइड नहीं जाता हूँ मैं हरियाणा जाता हूँ गुड़गांव हरियाणा हरियाणा गुड़गाव ग गुड़ ये गुड़ अपने कपड़े वगैरह लेके वहाँ पे ठीक है ठीक है वहाँ पे कैसा अभी अच्छा सेल वगैरह अच्छी हो जाती है हाँ अच्छी हो जाती है और लोग वगैरह कैसे हैं वहाँ के लोग तो अगर पंजाब, पंजाब के हिसाब से देखेंगे तो पंजाब एक नंबर पे आता है पूरे अगर हम अपने हिंदुस्तान की बात करेंगे जी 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 जो तो कल्चर है वहाँ का मतलब सुनने में आता है मैं गया नहीं कभी लेकिन हमारे जो पुराने लोग हैं या आजकल भी जो जाते हैं उनके हिसाब से अगर हम सोचेंगे तो कश्मीर कश्मीर और पंजाब का जो कल्चर है वो सेम ही है ठीक है सिर्फ खाना पीना और भाषा अलग है बाकी अगर इंसानियत की बात करेंगे तो सेम ही है ਠੀਕ ਹੈ ਜੀ ਤੇ ਜਿਹੜੇ ਆਪਣੇ ਤੁਸੀਂ ਵੀਰੇ ਜਾਣਦੇ ਹੋ ਮੇਰੇ ਆਪਣੇ ਵਾਲੇ ਏਰੀਆ ਵਾਲੇ ਪਾਸੇ ਉਧਰਲੇ ਪਾਸੇ ਕਿਵੇਂ ਹੁੰਦਾ ਅੱਗੇ ਦੜਰੇ ਵਾਲੇ ਪਾਸੇ ਬਹੁਤ ਬੜੀਆ ਬਹੁਤ ਬੜੀਆ ਗਿੱਦੜਵਾ ਸਾਈਡ ਮੇਰੀ ਸਿਸਟਰ ਦੀ ਮੈਰੀ ਹੋਈ ਹੋਈ ਹੈ ਕਹਾਂ ਤੇ ਫਗਰਸਰ ਥੇੜੀ ਅੱਛਾ ਫਗਰਸਰ ਥੇੜੀ ਮੈਂ ਜਾਂਦਾ ਉਧਰ ਜਾਂਦੇ ਹੋ ਠੀਕ ਹੈ ਜੀ ਔਰ ਇੱਕ ਬਬਾਨੀਆਂ ਸਾਹਿਬ ਮੈਂ ਆਪ ਟ੍ਰੇਨ ਤੇ ਚੜ੍ਹਦੇ ਹਾਂ ਉਧਰ ਮੇਰੇ ਸਸਰਾਲ ਵੀ ਉਧਰੀ ਹੈ ਮੇਰੇ ਸਹੁਰੇ ਆ ਬਾਹ ਪੇ ਪੜ ਜਾਂਦਾ ਹੈ ਉਹ ਬੋ ਕੀ ਕਹਿੰਦੇ ਆ ਹੁਣਕਾ ਗਾਮ ਤੋਂ ਸਮਾਗ ਹੈ ਸਮਾਗ ਹਾਂ गिदड़वा गिदड़वा से हुसनर मदीर फिर समाग आता है गए उस साइड गए? ਠੀਕ ਹੈ ਜੀ ਤੇ ਇੱਕ ਆਪਣੇ ਆ ਵੀਰ ਸੀਗਾ ਤੁਸੀਂ ਜਿੱਧਰਲੇ ਪਾਸੇ ਜਾਂਦੇ ਹੋ ਉਧਰ ਲਾਈ ਰਹੀ ਹੈ ਕਿਵੇਂ ਆ ਪਿੰਡ ਮੇਰੇ ਹੱਥ ਵਿੱਚ ਆਉਂਦਾ ਸੁਭਾਣਾ ਨਹੀਂ ਨਹੀਂ ਹਾਂ ਇਹਨਾਂ ਸੇ ਤਾਂ ਉੱਤੀ ਰਹਤੀ ਆ ਆਹ ਬਤਾਓ ਮੈਂਨੇ ਬਤਾ ਦਿਆ ਉਧਰ ਹੀ ਮੈਂ ਜਾ ਤਾਂ ਮੈਂ ਇੱਕ ਈਸਾ ਲਗਾਇਆ ਵਾਹ ਨਹੀਂ ਨਹੀਂ ਲੋਕ ਵਗੈਰਾ ਕੈਸੇ ਲੋ ਬਹੁਤ ਵਧੀਆ ਲੰਬੂਪਾਈਸ ਲੰਬੂਪਾਈਸ ਪਰਨੂ ਬਹੁਤ ਮੈਂਨੇ ਪਹਿਲੀ ਬਾਰ ਦੇਖਾ ਉਧਰ ਲੋਕ ਬਹੁਤ ਚੰਗਾ ਲੋਕ ਠੀਕ ਹੈ ਹਮਾਰੇ ਸਾਥ ਮਿਲਦਾ ਚਲਦਾ ਅੱਛਾ ਓਕੇ ਓਕੇ ਸਭ ਜਾ ਰਹੇ ਆਪ ਵੀ ਬਤਾਓ ਯਾਰ ਕੁਝ बस आप नहीं आ, आ, आज बोल दो तो तुमको मेरा पता है, <laughs> मुझे अपने गांव से अच्छा लग रहा है।, अच्छा? अच्छा है ठीक है वहाँ घर घर जानते हैं लोग बच्चे बच्चे जानते हैं हर माँ बेटे बहन जानते हैं भाई सब मेरे को जानते है सबका फोन भी आता है सब प्यार करते हैं मेरे से है बुजुर्ग हो चाहे कोई माता हो चाहे बहन हो चाहे कोई भाई हो हर किसी के साथ उठना बैठना है आना जाना है अगर मैं किसी के घर में अपना सामान छोड़ के जाएगा बिल्कुल सब वो ऐसा कि ऐसा होता है जैसा मैं फेंक के जाएगा ऐसा होगा कोई हाथ भी नहीं लगाएगा उसको जी बिल्कुल ਤੇ ਇਹ ਬਾਈ ਆਪਣੇ ਜਿਹੜੇ ਇਥੋਂ ਦੇ ਕਸ਼ਮੀਰ ਦੇ ਆ ਇਥੋਂ ਦੇ ਜਿਹੜੇ ਆਪਸ ਮੇ ਇਹਨਾਂ ਦੇ ਘਰ ਪਰਿਵਾਰ ਦੇ ਹੈਗੇ ਇਹ ਸਾਰੇ ਇਸ ਪਿੰਡ ਦੇ ਜਿਹੜੇ ਹੈਗੇ ਆਪਣੇ ਉਧਰਲੇ ਏਰੀਆ ਦੇ ਵਿੱਚ ਆਉਂਦੇ ਆ ਤਾਂ ਮੈਂ ਇਹੀ ਸਾਰਿਆਂ ਨੂੰ ਕਹੂੰਗਾ ਵੀ ਜਿੰਨੇ ਇੱਕ ਵੀਡੀਓ ਨੂੰ ਦੇਖ ਰਹੇ ਨੇ ਤੁਸੀਂ ਇਹ ਬੰਦੇ ਚਿਹਰੇ ਤੁਹਾਨੂੰ ਜਾਣੇ ਪਛਾਣੇ ਹੋਣਗੇ ਤਾਂ ਇਹਨਾਂ ਨਾਲ ਜਿਹੜਾ ਹੈਗਾ ਥੋੜਾ ਜਿਹਾ ਕੋਆਪਰੇਟ ਕਰਿਆ ਕਰੋ ਜਿੰਨਾ ਕਿ ਹੋ ਸਕਦਾ ਹੈਗਾ ਤਾਂ ਵਧੀਆ ਹਾਂਜੀ ਹੋਰ ਜੀ ਵਧੀਆ ਜੀ ਵਧੀਆ ਸੇ ਬਹੁਤ ਵਧੀਆ ਸੁਭਾਅ ਬਾਈ ਪਰ ਕਹਿੰਦਾ ਸਾਰਿਆਂ ਦਾ ਇਥੋਂ ਲਗਭਗ ਸਾਨੂੰ ਅੱਧਾ ਪੌਣਾ ਘੰਟਾ ਘੰਟਾ ਹੋ ਚੱਲੇ ਇੱਥੇ ਖੜਿਆ ਨੂੰ ਗੱਲਾਂ ਬਾਤਾਂ ਮਾਰੀ ਇਹਨੇ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਬੈਏ ਨੇ ਦਰਵਾਜ਼ਿਆਂ ਦੇ ਵਿੱਚ ਬੈਏ ਨੇ ਉਹ ਹੀ ਹਿਸਾਬ ਦਾ ਵੇ ਇਹਨਾਂ ਦਾ ਕਿ ਇੱਥੇ ਮੋੜ ਤੇ ਆ ਕੇ ਸਾਰੇ ਇਕੱਠੇ ਹੋ ਗਏ ਤੇ ਬਸ ਹੁਣ ਚੱਲਾਂਗੇ ਘਰੇ ਇਹ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਉਸ ਤੋਂ ਬਾਅਦ ਆਰਾਮ ਪਰਵਾਵਾਂਗੇ ਤੇ ਤੜਕੇ ਜਿਹੜਾ ਹੈਗਾ ਆਪਾਂ ਜੰਮੂ ਕਸ਼ਮੀਰ ਵੱਲ ਨਿਕਲਣਾ ਹੈ ਸਵਜਾਰ ਦੇ ਭਾਣਜੇ ਦੇ ਘਰੇ ਆ ਗਏ ਬਈ ਕੀ ਨਾਮ ਸੀ ਆਪਣਾ ਉਮਰ ਉਮਰ ਕੇ ਘਰੇ ਹਾਂ ਜੀ ਚੱਲੇ ਚਲੋ ਜੀ ਚਲੋ ਓਏ ਇਹ ਗੱਲ ਬੜੀ ਹਾਂਜੀ ਹਾਂ ਠੀਕ ਹੋ ਸਹੀ ਗੱਲ ਇਹ ਸਵੇਰੇ 9:00 ਵਜੇ ਦੇ ਭਾਈ ਤੇ ਚਲਾਈ ਤੇ ਨਾ ਸਬਰ ਗੈਸ ਨਹੀਂ ਹਾਂ ਬ੍ਰਿੰਕ ਕਿੰਨਾ ਟਾਈਮ ਹੋ ਗਿਆ ਸਾਢੇ 8 ਹੋ ਗਏ ਹੋਣਗੇ ਨਾ ਕਿ ਪੌਣੇ 9 ਪੌਣੇ 9 ਥੋੜਾ ਦਾ ਹੋ ਗਿਆ ਰੋਟੀ 10 ਵਜੇ ਖਾਓਗੇ ਤੁਸੀਂ ਸਾਢੇ 10 ਕਾ ਹੀ ਨਾ ਭਾਈ ਜੱਟ ਖਾਏਗਾ ਹਾਂ ਬੜਾ ਬੜਾ ਖਾਏਗਾ ਇਹ ਤਾਂ ਬਈ पे ਖਾ ਲੇਗਾ ਹਾਂ ਬਈ पे ਖਾਏਗਾ ਜੇ ਇਹ ਕੌਣ ਖਾਏਗਾ ठीक oh, है जी है हाँ? मेरे को लग रहा है गाड़ी तो मिलनी नहीं कल जही पे फिर हाँ हाँ कोई बात नहीं ठीक है जी ठीक है माता जी ठीक है चलो जी चल गए ਮੈਚ ਦੇ ਵਿੱਚ ਖੁੱਬੇ ਪਏ ਸਾਰੇ ক্রিকেট ਦਾ ਮੈਚ ਲੱਗਿਆ ਪਿਆ ਭਾਈ ਇਹ ਕਿਹਦੇ ਤੇ ਪਾਕਿਸਤਾਨ ਦਾ ਮੈਚ ਹੈ ਉਹਦਾ ਕੰਮ ਇਹ ਆ ਲਾ ਕਾ ਆਮ ਆ ਮੈਂ ਮੇਰੀ ਫੈਮਲੀ ਸੇ ਇੰਟਰੋਡਕਸ਼ਨ ਕਰਵਾਤਾ ਹਾਂ ਜੀ ਨਮਸਤੇ ਜੀ ਇਹ ਕੋਈ ਤੁਹਾਨੂੰ ਹਿੰਦੀ ਸਮਝ ਆਏ ਕੀ ਨਹੀਂ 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 ਆਤੀ ਇਹ ਸਵਜਾਰ ਦੇ ਮਾਤਾ ਜੀ ਹੈ ਜੀ ਕਿੰਨੀ ਉਮਰ ਹੈ ਇਹਨਾਂ ਦੀ ਏਜ 50 50 ਤੇ ਇਸ ਸਵਜਾਰ ਦੇ ਛੋਟੇ ਭੈਣ ਹਾਂ ਤੁਹਾਡਾ ਕੀ ਨਾਮ ਹੈ ਵੀਰੇ ਪ੍ਰਵੀਨਾ ਪ੍ਰਵੀਨਾ ਜੰਮੂ ਦੇ ਵਿੱਚ ਰਹਿੰਦੇ ਹੋਣਾ ਹਾਂ ਠੀਕ ਹੈ ਜੀ ਤੇ ਇਹ ਪਿਆਰੀ ਜੀ ਕੁੜੀ ਆ ਹੱਥ ਟੱਡੇ ਆ ਆ ਆ ਆ ਮੁੰਡਾ ਮੁੰਡਾ ਹੈ ਕੀ ਕੁੜੀ ਹੈ ਇਹ ਇਹ ਮੁੰਡਾ ਹੈ ਮੁੰਡਾ ਹੈ ਜੇ ਜੀ ਦਾ ਇਹ ਸੰਧਾ ਹੈ ਸਵਜਾਰ ਦਾ ਛੋਟਾ ਹਨਾ ਛੋਟਾ ਛੋਟਾ ਠੀਕ ਹੈ ਇਹਦਾ ਨਾਮ ਕੀ ਆ ਮਹਿਮ ਨਾਮ ਕੀ ਹੈ ਤੇਰਾ ਜੀ ਵੀਡੀਓ ਤਨ ਨਾਮ ਕੀ ਹੈ ਮੋਹਸਨ ਹੈ ਹੈ ਮੋਹਸਨ ਮੋਹਸਨ ਤੇ ਇਧਰ ਆਹ ਨੂਰੀ ਜਿਹੜਾ ਦਾ ਭਾਈ ਤੁਸੀਂ ਪਹਿਲਾ ਵੀਡੀਓ ਦੇ ਵਿੱਚ ਦੇਖਿਆ ਹੀ ਹੈਗਾ ਤੇ ਇਧਰ ਆਪਣੇ ਭਾਈ ਵਸੀਰ ਇਹ ਇਹ ਤਾਂ ਸਾਰਾ ਦਿਨ ਵੀਡੀਓ ਦੇ ਵਿੱਚ ਹੀ ਰਹਿੰਦੀ ਹੈਗੀ ਤੇ ਇਧਰ ਆਪਣੇ ਅੰਕਲ ਜੀ ਆ ਤੇਰਾ ਕੀ ਨਾਮ ਹੈ ਆਸੀਫ ਆਸੀਫ ਸੱਚੀ ਤੇ ਉਧਰ ਆਪਣੇ ਭਾਬੀ ਜੀ ਭੈਣ ਆਪਣੇ ਸਵਜਾਰ ਦੇ ਘਰੋਂ ਤੇ ਕੀ ਰੋਟੀ ਪਕਾ ਰਹੇ ਹੋ ਕਾ ਕਾ ਚੋਟੇ ਟੋਟੇ ਖਾ ਗਏ ਰੋਟੀ ਖਾ ਲੈ ਚਾਹ ਚਾਹ ਪੀ ਲੈ ਨਹੀਂ ਕੋਈ ਬਾਤ ਨਹੀਂ ਖਾ ਚਾਹ ਚਾਹ ਪੀ ਇਹਨਾਂ ਦਾ ਆਪਣੇ ਰਸੋਈ ਜਿਵੇਂ ਦੀ ਮਤ ਨੂੰ ਪਹਿਲਾਂ ਵੀ ਦੱਸਿਆ ਸੀਗਾ ਜਿਵੇਂ ਦੀ ਪ੍ਰਾਣੀਆਂ ਆਪਣੀਆਂ ਹੁੰਦੀਆਂ ਸੀ ਟਾਨਾ ਸਲਫਾ ਉਹਦੇ ਤੇ ਭਾਂਡੇ ਰੱਖਦੇ ਹੁੰਦੇ ਸੀ ਉਹ ਸੀਨ ਹਜੇ ਵੀ ਇਹਨਾਂ ਦਾ ਚੱਲਦਾ ਹੈ ਤੇ ਇਧਰਲੇ ਪਾਸੇ ਇਹਨਾਂ ਦਾ ਚੁੱਲ੍ਹਾ ਚੌਂਕਾ ਭਾਈ ਇਹਦੇ ਵਿੱਚ ਜਿਹੜਾ ਹੈਗਾ ਸਬਜ਼ੀ ਵਗੈਰਾ ਝਾਰ ਵਗੈਰਾ ਉਹ ਕੁਸ਼ ਕਰਦੇ ਨੇ ਤੇ ਆਪਣੇ ਤੇਰੀ ਕਿਹੜੀ ਕਲਾਸ ਹੈ ਸਵਜਾਰ ਦਾ ਵੱਡਾ ਮੁੰਡਾ ਅਸੀਫ ਹੋ ਗਿਆ ਪੰਜਵੀਂ ਕਲਾਸ ਦੇ ਵਿੱਚ ਛੋਟੇ ਵਾਲਾ ਉਹ ਕੌਣ ਸੀ ਕਲਾਸ ਨੇ ਉਹ ਇਸਾ ਇਸੇ ਉਹ ਇੱਕ ਹੀ ਸਾਲ ਹੋ ਗਿਆ ਉਹ ਅੱਛਾ ਉਹ ਇੱਕ ਸਾਲ ਹੋਇਆ ਇਹ ਫਿਫਥ ਵਿੱਚ ਹੈ ਫਿਫਥ ਫਿਫਥ ਵਿੱਚ ਵੀ ਫਿਰ ਇਧਰ ਆਪਣੇ ਸਵਜਾਰ ਦੇ ਪਿਤਾ ਜੀ ਇਹ ਵੀ ਤੁਸੀਂ ਪਹਿਲਾਂ ਦੇਖਿਆ ਵੀਡੀਓ ਵਿੱਚ ਹੋਰ ਅੰਕਲ ਜੀ ਠੀਕ ਹੈ ਆਪਕੀ ਕਿੰਨੀ ਉਮਰ ਹੋਗੀ ਤਕਰੀਬਨ ਹੋਏਗਾ 60-65 60-70 ਤੱਕ ਹੋਗਾ ਅੱਜ ਅੱਜ ਕੱਲ੍ਹ साल को क्या लगता है हाँ माता जी की उम्र कम है आपसे ना माता जी की कम है उम्र उसका भी तकरीबन तकरीबन पचास साठ तक उसकी भी ठीक है आपका वो पंजाब में कहाँ पे वो थे फाजिल का साइड ठीक है कब गए थे उस साइड अभी लास्ट में हम पे तकरीबन दो हजार आठ से, से दो हजार आठ से दो हजार आठ से पहले गए थे दो हजार दो हजार आठ तक गया आर्चे मार के बाद नहीं गया ठीक है तब क्या करने गए थे हा? तब क्या करने गए थे वहाँ पे हम काम पर जाता था क्या काम करते थे हम लकड़ी का काम करता था। लकड़ी का काम का? लकड़ी वाले मिस्त्री नहीं और फाड़ता है ना लकड़ी चूल्हे वाले हाँ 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 ठीक है जी चलो बाकी आप बताएँ कि गलत बता कर आएंगे हाँ भाई ਲਓ ਜੀ ਆ ਗਿਆ ਜਦ ਆਪਣਾ ਖਾਣਾ ਤੇ ਮੜੀ ਵਾਇਟ ਕਟਰੀਏ ਜੀ ਤੇ ਛਕਦੇ ਆ ਰਾਜ਼ਮੀ ਸ਼ਬ ਸਬਜੀ ਇਧਰ ਤੇ ਇਧਰ ਦੇ ਪਾਸੇ ਟਮਾਟਰ ਦੀ ਚਟਨੀ ਹੈ ਟਮਾਟਰ ਦੀ ਤੇ ਇਧਰ ਦਹੀਂ ਦਹੀਂ ਨਹੀਂ ਲਿਉਣਾ ਭੁੱਲਦੇ ਯਾਰ ਨਾ ਤੁਸੀਂ ਦਹੀਂ ਉਹ ਸ਼ਾਮ ਕੋਲ ਜੋ ਮਜ਼ਾ ਆਤਾ ਹੈ ਤੇ ਇਧਰ ਦੇ ਪਾਸੇ ਆਪਣੇ ਤਿੰਨ ਚੁੰਡੇ ਚਾਜ ਵਾਲੇ ਪਰੌਂਠੇ ਜੀ ਸ਼ੱਕਦੇ ਆ ਤੇ ਸ਼ੱਕੇ ਫਿਰ ਜਿਹੜਾ ਹੈਗਾਗਾ ਰਾਮ ਪਰਮਾਉਣੇ ਆਗੇ ਬਾਕੀ ਦੇਖਦੇ ਕੱਲ ਨੂੰ ਕਿਵੇਂ ਕਰਨਾਗਾ ਕੁਝ ਕਿ ਜਿਹੜੀ ਫੈਮਿਲੀ ਨਾਲ ਤੁਹਾਨੂੰ ਅੱਜ ਮਿਲਾਤਾ ਭਾਈ ਤੇ ਕੀ ਕਰਗੇ ਕੰਮ ਤਾਂ ਇਹਦੇ ਵਿੱਚ ਟਾਈਮ ਲੱਗਾ ਮੈਂ ਤੇ ਆਹ ਵੀਰ ਜਿਹੜਾ ਹੈਗਾ ਸੀਗਾ ਸਜ਼ਾਰ ਦਾ ਮੁੰਡਾ ਆਸੀਫ ਅਸੀਂ ਅੱਜ ਇੱਥੋਂ ਗਏ 2 ਕਿਲੋਮੀਟਰ 2.5 ਕਿਲੋਮੀਟਰ ਥੱਲੇ ਸ਼ਹਿਰ ਦੇ ਵਿੱਚ ਉੱਥੇ ਕਿ ਨੈਟਵਰਕਰ ਭਾਲ ਕੇ ਜਿਹੜਾ ਹੈਗਾ ਭਾਈ ਵੀਡੀਓ ਵੀਡੀਓ ਜੀਆਂ ਪੋਸਟ ਕੀਤੀਆਂ ਜੀਆਂ ਤੁਹਾਡੇ ਵਾਸਤੇ ਇੱਥੇ ਥੋੜੀ ਨੈਟਵਰਕ ਦੀ ਕਮੀ ਹੈਗੀ 4G ਚੱਲਦਾਗਾ ਤੇ ਬਾਕੀ ਫਿਰ ਜਿਹੜੀ ਗੱਲਬਾਤ ਹੈਗੀ ਹੈ ਉਹਦੋਂ ਬਾਅਦ ਆਗੇ ਤੁਹਾਨੂੰ ਇਥੋਂ ਦੇ ਮਿੱਤਰਾਂ ਨਾਲ ਮਿਲਾਤਾ ਤੇ ਆਪਣੇ ਸਦਜ਼ਾਰ ਬਾਈ ਦਾ ਜਿਹੜਾ ਭਾਣਜਾ ਉਹਨਾਂ ਦੇ ਘਰੇ ਲੈ ਕੇ ਗਏ ਸੀਗੇ ਤੇ ਅੱਜ ਦੀ ਵੀਡੀਓ ਦੇ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਜੀ ਅ ਨਵੀਂ ਵੀਡੀਓ ਨਾਲ ਸਵੇਰੇ ਮਿਲਾਂਗੇ ਸਵੇਰੇ ਹੋ ਸਕੇ ਤੁਹਾਨੂੰ ਸਾਰੀ ਫੈਮਿਲੀ ਨਾਲ ਮਲਾਉਣਾ ਕਿਉਂਕਿ ਅੱਜ ਵੀ ਸਾਰੀ ਫੈਮਿਲੀ ਜਿਹੜੀ ਸੀ ਕੰਮ ਧੰਦੇ ਦੇ ਵਿੱਚ ਲੱਗੀ ਹੋਈ ਸੀਗੀ ਤਾਂ ਅਗਰ ਕਿਹੜੀ ਹੈਗੀ ਸਾਰੀ ਫੈਮਿਲੀ ਨਾਲ ਗੱਲਬਾਤ ਨਹੀਂ ਕਰਾਈਗੀ ਠੀਕ ਹੈ ਜੀ ਵਾਈਗਰ ਸਾਰਿਆਂ ਚੜ੍ਹਦੀ ਕਲਾ ਦੇ ਵਿੱਚ ਰੱਖੇ ਅ ਮਿਲਦੇ ਆ ਬਹੁਤ ਜਲਦ ਬਾਈ ਵਰਗਿਆਂ ਦੀ ਪੂਰੀ ਫੈਮਿਲੀ ਨੂੰ ਨਾਲ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਆ ਜੀ